ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਯੂਟਿਊਬਰਾਂ ਦੇ ਮਨ ਦੇ ਵਿੱਚ ਡਰ ਬੈਠ ਚੁੱਕਿਆ ਤੇ ਹੁਣ ਦੀਪਿਕਾ ਲੂਥਰਾ ਇਨਫਲੂਐਂਸਰ ਦੇ ਵੱਲੋਂ ਇੱਕ ਵਾਰ ਫਿਰ ਹੱਥ ਜੋੜ ਕੇ ਮਾਫੀ ਮੰਗ ਲਈ ਗਈ ਹੈ। ਦਰਅਸਲ ਦੀਪਿਕਾ ਲੂਥਰਾ ਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਸਿੱਧੀ ਧਮਕੀ ਦਿੱਤੀ ਸੀ, ਉਸ ਦੇ ਬੰਦਿਆਂ ਦੇ ਵੱਲੋਂ ਵੀ ਧਮਕੀ ਦਿੱਤੀ ਗਈ ਸੀ, ਕਹਿ ਦਿੱਤਾ ਸੀ ਕਿ ਅਸੀਂ ਪਹਿਲਾਂ ਵੀ ਤੈਨੂੰ ਸਮਝਾਇਆ ਸੀ। ਖੁਦ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੋਲ ਬੁਲਾ ਕੇ ਉਸ ਨੂੰ ਸਮਝਾਇਆ ਸੀ ਕਿ ਤੂੰ ਅਜਿਹੀਆਂ ਵੀਡੀਓ ਨਾ ਬਣਾ, ਅਜਿਹੀ ਸ਼ਬਦਾਵਲੀ ਨਾ ਵਰਤ ਜਿਸ ਦੇ ਨਾਲ ਸਮਾਜ ਨੂੰ ਕੋਈ ਸੇਧ ਨਹੀਂ ਮਿਲਦੀ, ਬਲਕਿ ਸਮਾਜ ਦੇ ਵਿੱਚ ਜਿਹੜੇ ਬੱਚੇ ਨੇ, ਲੜਕੀਆਂ ਨੇ, ਉਹਨਾਂ ਨੂੰ ਉਹਨਾਂ ਦੇ ਅਸਰ ਪੈਂਦਾ ਉਹਨਾਂ ਦੇ ਉੱਤੇ। ਤਾਂ ਪਰ ਦੀਪਿਕਾ ਲੂਥਰਾ ਦੇ ਵੱਲੋਂ ਫਿਰ ਦੁਬਾਰਾ ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਪਾਈਆਂ ਜਾ ਰਹੀਆਂ ਸੀ ਤੇ ਹੁਣ ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਦੀਪਿਕਾ ਲੂਥਰਾ ਨੂੰ ਧਮਕੀ ਮਿਲਦੀ ਆ। ਧਮਕੀ ਤੋਂ ਬਾਅਦ ਦੀਪਿਕਾ ਲੂਥਰਾ ਐਫ ਆਈ ਆਰ ਦਰਜ ਵੀ ਕਰਵਾਉਂਦੀ ਆ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ, ਤਾਂ ਸਿਕਿਉਰਿਟੀ ਦੀ ਮੰਗ ਵੀ ਕਰਦੀ ਹੈ, ਸਿਕਿਉਰਿਟੀ ਵੀ ਮਿਲ ਜਾਂਦੀ ਹੈ। ਪਰ ਹੁਣ ਦੁਬਾਰਾ ਤੋਂ ਜੋ ਉਸ ਦੇ ਵੱਲੋਂ ਆਪਣਾ ਅਕਾਊਂਟ ਬੰਦ ਕਰ ਦਿੱਤਾ ਸੀ, ਅੱਜ ਇੰਸਟਾਗ੍ਰਾਮ ਦੇ ਉੱਤੇ ਮੁੜ ਤੋਂ ਇੱਕ ਪੋਸਟ ਪਾਈ ਗਈ ਆ ਜਿਸ ਦੇ ਵਿੱਚ ਉਸ ਦੇ ਵੱਲੋਂ ਹੱਥ ਜੋੜ ਕੇ ਮਾਫੀ ਮੰਗਦਿਆਂ ਹੋਇਆ ਲਿਖਿਆ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ, ਇਹ ਜੋ ਵੀ ਮੇਰੇ ਤੇ ਇਲਜ਼ਾਮ ਲੱਗ ਰਹੇ ਨੇ, ਇਸ ਚੀਜ਼ ਉੱਤੇ ਮੈਂ ਦੋ ਮਹੀਨੇ ਪਹਿਲਾਂ ਹੀ ਮਾਫੀ ਮੰਗ ਚੁੱਕੀ ਹਾਂ। ਇਤਰਾਜ਼ਯੋਗ ਵੀਡੀਓ ਆਪਣੇ ਚੈਨਲ ਤੇ ਨਹੀਂ ਪਾਈ ਸੀ, ਪਰ ਫਿਰ ਵੀ ਜੇ ਅਜੇ ਵੀ ਲੱਗਦਾ ਹੈ ਕਿ ਕੀ ਗਲਤ ਕੀਤਾ, ਮੈਂ ਫਿਰ ਤੋਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਸਾਰਿਆਂ ਤੋਂ। ਤੇ ਭਵਿੱਖ ਦੇ ਵਿੱਚ।